ਇਹਨਾਂ ਦੀ ਬਿਜਾਈ ਦਾ ਤੇ ਇਹਨਾਂ ਦੇ ਕਣਕ ਤੇ ਡੀਜ਼ਲ ਦਾ।
ਹੂੰ
ਉਹਨਾਂ ਦੀ ਬਹੁਤ ਲੋੜ ਪੈਣੀ ਆ, ਉਦੋਂ ਵੱਧ ਤੋਂ ਵੱਧ ਇੱਥੇ ਸਹੂਲਤ ਪਹੁੰਚਣੀ ਚਾਹੀਦੀ ਹੈ ਜੀ।
ਧੰਨਵਾਦ ਧੰਨਵਾਦ
ਆਪਾਂ ਆਪਣੇ ਪਿੰਡ ਤੋਂ 15 ਵੀਹ ਟਰੈਕਟਰ।
ਕੋਈ ਨਹੀਂ ਕੋਈ ਨਹੀਂ ਕਰਦੇ ਆ ਕੋਈ ਨਹੀਂ ਉਹ ਕਰਾਂਗੇ ਆਪਾਂ ਬਾਅਦ ਚ ਸ਼ਾਰਟ ਲੈ ਲੈਣ ਦੇ ਹੈ
ਜੀ ਆ ਰਹੀ ਹੈ ਜੀ।
ਹੂੰ
ਉਹਦੇ ਕਰਕੇ ਵੀ ਸਾਰੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈ ਵੀ ਜੇ ਕੋਈ ਸਹਾਇਤਾ ਕਰ ਸਕਦਾ ਤਾਂ ਕਰੇ ਜੀ ਵੱਧ ਤੋਂ ਵੱਧ।
ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਹੈ ਹਾਂ ਠੀਕ ਹੈ ਬਾਈ ਧੰਨਵਾਦ ਅ-
ਹਾਂਜੀ ਹਾਂਜੀ ਬਾਈ ਜੀ, ਜ਼ਰੂਰ ਜੀ ਜ਼ਰੂਰ। ਠੀਕ ਹੈ ਜੀ।
ਦੀ ਛੱਤ ਡਿੱਗੀ ਪਈ ਆ, ਕਿਸੇ ਦੇ ਤੂੜੀ ਵਾਲਾ ਡਿੱਗਿਆ ਪਿਆ ਵਾ, ਕਿਸੇ ਘਰ ਦੇ ਵਿੱਚ ਕਿ ਲੋਕੀ ਛੱਤਾਂ ਦੇ ਉੱਤੇ ਤਰਪਾਲਾਂ ਪਾ ਕੇ ਬੈਠੇ ਆ, ਕਿ ਉਹਨਾਂ ਨੂੰ ਇਹ ਵੀ ਸਾਰ
ਹੂੰ ਹਾਂਜੀ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok. ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਸਮੱਗਰੀ ਵੱਡੇ ਪੱਧਰ ਤੇ ਪਹੁੰਚ ਰਹੀ ਹੈ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮੁੰਡੇ ਇਹ ਜਿਹੜੇ ਨੌਜਵਾਨ ਸਾਡੇ ਚੜਿੱਕ ਪਿੰਡ ਜ਼ਿਲ੍ਹਾ ਮੋਗੇ ਤੋਂ ਪਹੁੰਚੇ ਆ। ਅ, ਕੀ ਕੀ ਕਾਰਜ ਇੱਥੇ ਕੀ ਕੀ ਸੇਵਾਵਾਂ ਲੈ ਕੇ ਆਪਾਂ ਗੱਲਬਾਤ ਕਰ ਲੈਣੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਤੁਹਾਡਾ ਜੀ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ ਇੱਥੇ ਪਹੁੰਚਣ ਤੇ ਪਹਿਲਾਂ ਤੁਹਾਡਾ ਤਹਿ ਦਿਲੋਂ ਸਵਾਗਤ ਹੈ ਜੀ। ਅਸੀਂ ਪਿੰਡ ਚੜਿੱਕ ਜ਼ਿਲ੍ਹੇ ਮੋਗੇ ਤੋਂ ਪਹੁੰਚੇ ਹਾਂ ਜੀ। ਅਸੀਂ ਅੱਜ ਸੁੱਕਾ ਦੁੱਧ ਲੈ ਕੇ ਆਏ ਹਾਂ, ਮੈਡੀਸਨ ਲੈ ਕੇ ਆਏ ਹਾਂ, ਦਾਲਾਂ ਤੇ ਆਟਾ।
ਕਿਸੇ ਸੰਸਥਾ ਵੱਲੋਂ ਕਿ ਨਹੀਂ
ਨਹੀਂ, ਸਾਡੀ ਕੋਈ ਸੰਸਥਾ ਦੇ ਵੱਲੋਂ ਨਹੀਂ, ਸਾਡੇ ਪਿੰਡ ਦੇ ਨਾਰੇ ਨਗਰ ਦੀ ਸਹਾਇਤਾ ਕੀਤੀ ਹੈ ਐਨ ਆਰ I ਵੀਰਾਂ ਨੇ, ਪੰਚਾਇਤਾਂ ਨੇ, ਗੁਰਦੁਆਰੇ ਕਮੇਟੀਆਂ ਨੇ।
ਹੂੰ
ਸਾਡਾ ਜਿਹੜਾ ਨਗਰ ਆ ਕਿ ਬਾਬਾ ਖੁਸ਼ਹਾਲ ਸਿੰਘ ਦੀ ਨਾਂ ਦੇ ਉੱਤੇ ਵੱਸਦਾ ਸਾਡਾ ਪਿੰਡ ਦਾ। ਬਹੁਤ ਕਿਰਪਾ ਵਾ ਬਾਬਾ ਖੁਸ਼ਹਾਲ ਸਿੰਘ ਦੀ ਸਾਰੇ ਨਗਰ ਤੇ। ਸਾਰੇ ਨਗਰ ਨੇ ਯੋਗਦਾਨ ਪਾਇਆ, ਕਿਸੇ ਸੰਸਥਾ ਵੱਲੋਂ ਨਹੀਂ, ਕਿਸੇ ਕਿਸਾਨ ਯੂਨੀਅਨ ਵੱਲੋਂ ਨਹੀਂ, ਸਾਰੇ ਨਗਰ ਦੇ ਸੰਯੋਗ ਨਾਲ ਲੈ ਕੇ ਆਏ ਹਾਂ ਜੀ।
ਠੀਕ ਹੈ ਠੀਕ ਹੈ ਕੀ ਕਹਿਣਾ ਚਾਹੁੰਦੇ ਹਾਲਾਤ ਕੀ ਹੈ ਬਾਈ ਜੀ ਇੱਥੇ ਪਾਣੀ
ਹਾਲਾਤ ਜੀ ਦੇਖੀਏ ਤਾਂ ਬਹੁਤ ਮਾੜੇ ਆ ਜੀ।
ਹੂੰ
ਅਸੀਂ ਆਪ ਖੁਦ ਅਸੀਂ ਜਾ ਕੇ ਆਏ ਹਾਂ ਅੱਜ ਘਰਾਂ ਦੇ ਵਿੱਚ ਤੇ ਕਿਸੇ ਘਰਾਂ ਦੀ ਛੱਤ ਡਿੱਗੀ ਪਈ ਆ, ਕਿਸੇ ਦੇ ਤੂੜੀ ਵਾਲਾ ਡਿੱਗਿਆ ਪਿਆ ਵਾ, ਕਿਸੇ ਘਰ ਦੇ ਵਿੱਚ ਕਿ ਲੋਕੀ ਛੱਤਾਂ ਦੇ ਉੱਤੇ ਤਰਪਾਲਾਂ ਪਾ ਕੇ ਬੈਠੇ ਆ, ਕਿ ਉਹਨਾਂ ਨੂੰ ਇਹ ਵੀ ਸਾਰ ਨਹੀਂ ਹੈਗਾ ਕਿ ਪਾਣੀ ਥੱਲੇ ਪੱਧਰ ਤੇ ਜਾਊਗਾ।
ਹੂੰ
ਜਿਸ ਹਿਸਾਬ ਨਾਲ ਅੱਜ ਹਾਲਾਤ ਆ, ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਚੁੱਕਿਆ।
ਪਸ਼ੂ ਵਗੈਰਾ ਵੀ ਖੜੇ ਆ ਪਾਣੀਆਂ 'ਚ ਹੂੰ
ਹਾਂਜੀ, ਕਿਉਂਕਿ ਨੀਹਾਂ ਦੇ ਵਿੱਚ ਪਾਣੀ ਪੈਂਦਾ ਤਾਂ ਘਰ ਡਿੱਗਣ ਦਾ ਪੂਰਾ ਹੀ ਖਦਸ਼ਾ ਜੀ।
ਹੂੰ
ਉਹਨਾਂ ਦੇ ਵਿਚਾਰਿਆਂ ਦੇ ਬਹੁਤ, ਜਿਨ੍ਹਾਂ ਦੀਆਂ ਕਰੋੜਾਂ ਰੁਪਏ ਦੀਆਂ ਕੋਠੀਆਂ ਪਾਈਆਂ, ਉਹ ਵੀ ਅੱਜ ਮਿੱਟੀ ਦੇ ਭਾਅ ਦੇ ਵਿੱਚ ਡਿੱਗਦੀਆਂ ਪਈਆਂ ਜੀ।
ਹਾਂ ਹੂੰ
ਕਿ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਜਿੰਨੇ ਵੀ ਪਿੰਡਾਂ ਦੇ ਲੋਕ ਆ, ਰਾਸ਼ਨ ਬਹੁਤ ਆਈ ਜਾਂਦਾ ਵਾ, ਇੱਥੇ ਵੋਟਾਂ ਦੀ ਬਹੁਤ ਜ਼ਿਆਦਾ ਕਮੀ ਹੈ ਜੀ, ਜਿਹਦੇ ਕਰਕੇ ਰਾਸ਼ਨ ਦੀ ਆਪਣਾ ਵੰਡਣ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਹੂੰ
ਹਰ ਇੱਕ ਘਰ ਤੱਕ ਸਮਾਨ ਪਹੁੰਚਣ ਦੇ ਵਿੱਚ ਥੋੜ੍ਹੀ ਜਿਹੀ ਆਪਣੀ ਪ੍ਰੋਬਲਮ ਹੈ। ਜਿੰਨੀਆਂ ਵੋਟਾਂ ਇੱਥੇ ਜ਼ਿਆਦਾ ਹੋਣਗੀਆਂ, ਉਨਾ ਜ਼ਿਆਦਾ ਈਜੀ ਵਰਕ ਹੋਊਗਾ ਜੀ।
ਹੂੰ ਹੂੰ ਠੀਕ ਹੈ ਬਾਈ ਜੀ। ਹਾਂਜੀ ਬਾਈ ਜੀ, ਕੀ ਨਾਂ ਜੀ ਦੱਸੋ ਜੀ ਆਪਣਾ
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਚੜਿੱਕ ਪਿੰਡ ਹੀ ਹੈ ਜੀ ਮੇਰਾ। ਅਸੀਂ ਰਾਸ਼ਨ ਲੈ ਕੇ ਆਏ ਆ ਮੇਨ ਜਿਵੇਂ ਵੀਰੇ ਨੇ ਦੱਸਿਆ ਵਾ ਵੀ ਇੱਥੇ ਨਾ ਮੇਨ ਕਰਕੇ ਕਿਸ਼ਤੀਆਂ ਦੀ ਪ੍ਰੋਬਲਮ ਸਭ ਤੋਂ ਵੱਡੀ ਪ੍ਰੋਬਲਮ ਆ ਕਿਸ਼ਤੀਆਂ ਦੀ।
ਹੂੰ ਅਗਨ ਵੋਟਾਂ ਦੀ ਹਾਂ
ਹਾਂ, ਵੋਟਾਂ ਦੀ ਪ੍ਰੋਬਲਮ ਆ, ਉਹਦੇ ਕਰਕੇ ਰਾਸ਼ਨ ਇੱਥੋਂ ਤੱਕ ਤਾਂ ਬਹੁਤ ਆਈ ਜਾਂਦਾ, ਉਹ ਸਾਰਾ ਇੱਥੇ ਸਟਾਕ ਹੋਈ ਜਾਂਦਾ।
ਹੂੰ
ਅੰਦਰ ਜਿਹੜਾ ਸਪਲਾਈ ਨਹੀਂ ਹੁੰਦਾ, ਅੰਦਰ ਪਾਣੀ ਕਿਸੇ ਥਾਂ ਤੇ 18 18 ਫੁੱਟ ਪਾਣੀ ਆ, ਕਿਤੇ 8 ਫੁੱਟ ਪਾਣੀ ਆ।
ਹਾਂ ਹਾਂ
ਉਤੇ ਇੱਕ ਜਿਹੜਾ ਉਹਦੇ ਕਰਕੇ ਨਾ ਵੀ ਰਾਸ਼ਨ ਆ ਜਿਹੜਾ ਸਪਲਾਈ ਨਹੀਂ ਹੁੰਦਾ ਸਹੀ।
ਹੂੰ
ਤੇ ਦੂਜੀ ਗੱਲ ਅਸੀਂ ਤਾਂ ਇਹ ਕਹਿੰਦੇ ਆ ਰਾਸ਼ਨ ਦਾ ਆਲਰੇਡੀ ਬਹੁਤ ਆਇਆ ਹੋਇਆ ਇੱਥੇ ਤੇ ਮੇਨਲੀ ਆ ਚੱਲ ਪ੍ਰਮਾਤਮਾ ਛੇਤੀ ਕਿਰਪਾ ਕਰੇ ਵੀ ਪਾਣੀ ਥੱਲੇ ਉਤਰੇ, ਉਦੋਂ ਬਾਅਦ ਚੋਂ ਮੇਨ ਲੋੜ ਇਹਨਾਂ ਨੂੰ ਉਦੋਂ ਆ ਮਾਝੇ ਵਾਲਿਆਂ ਨੂੰ ਆਪਣੀ, ਜਿੰਨੇ ਮਾਲਵੇ ਦੇ ਬੰਦੇ ਸਾਡੀ ਵੀਡੀਓ ਦੇਖੀ ਜਾਂਦੇ ਆ, ਆਪਾਂ ਤਾਂ ਕਹਿੰਦੇ ਆ ਇਹਨਾਂ ਨੂੰ ਬਾਅਦ ਚੋਂ ਡੀਜ਼ਲ ਦੀ ਲੋੜ ਆ, ਆਪਣੇ ਟਰੈਕਟਰ ਆਉਣ, ਕੋਈ ਗਰੀਬ ਕਿਸਾਨ ਆ, ਉਹਨਾਂ ਦੇ ਜਿਹੜੇ ਵਾਹਣ ਆ ਉਹ ਛੇਤੀ ਵੱਤ ਕੀਤੇ ਜਾਣ, ਵੱਤਰ ਕੀਤੇ ਜਾਣ, ਤਾਂ ਉਹ ਅਗਲੀ ਫਸਲ ਬੀਜ ਲੈਣ।
ਹਾਂ ਹੂੰ ਹੂੰ ਹੂੰ
ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਤਾਂ ਇਹੀ ਕਵਾਂਗੇ ਵੀ ਜਿਹੜੀ ਅਗਲੀ ਹੈ ਇਹਨਾਂ ਨਾਲ ਤਿਆਰੀ ਅਗਲੀ ਫਸਲ ਦੀ ਆਪਾਂ ਜ਼ਰੂਰ ਕਰਾਈਏ, ਸਾਰੇ ਜਣੇ ਇੱਥੇ ਆਈਏ ਆਪਾਂ।
ਹੂੰ ਨੌਜਵਾਨ ਹੀ ਆਏ ਸਾਰੇ ਵੀਰ ਜੀ ਇੱਥੇ?
ਹਾਂ, ਜਿੰਨੇ ਨੌਜਵਾਨ ਆ, ਬਜ਼ੁਰਗ ਆ, ਜਿਹੜੇ ਵੀ ਕੋਈ ਵੀ ਕੰਮ ਕਰ ਸਕਦਾ ਆ ਕੇ ਜ਼ਰੂਰ ਇਹਨਾਂ ਦੀ ਮਦਦ ਕਰਾਈ ਜਾਵੇ। ਰਾਸ਼ਨ ਬਹੁਤ ਆਈ ਜਾਂਦਾ ਇੱਥੇ ਜੀ, ਕੋਈ ਥੋੜ ਨਹੀਂ ਛੱਡੀ ਮਹਾਰਾਜ ਨੇ ਜੀ ਇੱਥੇ।
ਠੀਕ ਹੈ ਜੀ। ਸਾ- ਸਾਡੇ ਪੰਜਾਬੀਆਂ ਨੇ ਕਿਰਪਾ ਕਰਤੀ ਸਾਰੇ ਸਿੱਖਾਂ ਨੇ ਚੜ੍ਹਦੀ ਕਲਾ ਕਰ ਬਿਲਕੁਲ ਜੀ ਬਿਲਕੁਲ ਹਾਂ, ਬਿਲਕੁਲ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ, ਪੰਜਾ- ਪੰਜਾਬ ਨਾਲ ਤਾਂ ਪੰਜਾਬ ਨਹੀਂ ਖੜਨਾ ਹੁੰਦਾ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਜੀ, ਹੋਰ ਕਿਸੇ ਨੇ ਨਹੀਂ ਖੜਨਾ ਹੁੰਦਾ।
ਠੀਕ ਹੈ ਬਾਈ ਧੰਨਵਾਦ ਹਾਂਜੀ ਬਾਈ ਜੀ ਕੀ ਨਾਂ ਜੀ ਆਪਣਾ ਜੀ
ਆਪਣਾ ਨਾਂ ਹਰਕਰਨ ਸਿੰਘ ਹੈ ਜੀ।
ਪਿੰਡ ਚੜੇਕੇ ਜੀ ਅੱਗੇ ਵੀ ਆਉਂਦੇ ਉਧਰ ਕਿ ਪਹਿਲੀ ਵਾਰ ਆਏ ਜੀ
ਹਾਂਜੀ ਪਿੰਡ ਚੜੈਕਾ ਜੀ। ਨਹੀਂ ਇੱਧਰ ਪਹਿਲੀ ਵਾਰ ਆਏ ਆ ਵੈਸੇ ਅਸੀਂ ਅਨੰਦਪੁਰ ਸਾਹਿਬ ਸਰਹੰਦ ਸਾਰੇ ਸੇਵਾਦਾਰ ਹੀ ਹਾਂ ਜਿੰਨੇ ਬੈਠੇ ਨੌਜਵਾਨ ਪੀੜ੍ਹੀ।
ਠੀਕ ਹੈ ਜੀ ਠੀਕ ਹੈ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹੋ ਸੇਵਾ ਕਰਨ ਜਾਂਦੇ ਹਾਂ ਹਾਂ ਠੀਕ ਹੈ ਬਾਈ ਜੀ ਕੀ ਨਾਂ ਹੈ ਤੁਹਾਡਾ ਜੀ?
ਹਾਂਜੀ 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 ਹਰ ਸਾਲ ਸੇਵਾ ਕਰ
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਬਾਈ ਜੀ।
ਪਿੰਡ ਚੜਿੱਕ ਜੀ ਕਿਵੇਂ ਲੱਗ ਰਿਹਾ ਬਾਈ ਜੀ ਇੱਧਰ
ਹਾਂਜੀ ਬਾਈ ਜੀ ਟਰੈਕ ਪਿੰਡ। ਬ- ਵਧੀਆ ਬਾਈ ਠੀਕ ਹੈ ਜੀ ਜੋ ਹੜ੍ਹ ਪੀੜਤਾਂ ਕਰਕੇ ਵੀ ਐ ਪਿੰਡ ਦੇ ਲੋਕ ਪਰੇਸ਼ਾਨ ਆ ਜੀ ਬਹੁਤ ਜ਼ਿਆਦੇ।
ਹੂੰ ਹੂੰ
ਐ ਪਾਣੀ ਆਏ ਕਰਕੇ ਜੀ। ਥੋੜਾ ਜਿਹਾ ਪਰੇਸ਼ਾਨੀ ਆ ਰਹੀ ਹੈ ਜੀ ਰਾਸ਼ਨ ਰੂਸ਼ਨ ਬਹੁਤ ਆ ਰਿਹਾ ਜੀ।
ਠੀਕ ਹੈ ਜੀ
ਬਾ ਐਂ ਜੀ ਥੋੜਾ ਜਿਹਾ ਕਿਸ਼ਤੀਆਂ ਦੀ ਪ੍ਰੋਬਲਮ ਜੀ ਆ ਰਹੀ ਹੈ ਜੀ।
ਹੂੰ
ਉਹਦੇ ਕਰਕੇ ਵੀ ਸਾਰੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈ ਵੀ ਜੇ ਕੋਈ ਸਹਾਇਤਾ ਕਰ ਸਕਦਾ ਤਾਂ ਕਰੇ ਜੀ ਵੱਧ ਤੋਂ ਵੱਧ।
ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਹੈ ਠੀਕ ਹੈ ਬਾਈ ਧੰਨਵਾਦ ਅ, ਬਾਈ ਜੀ ਕੀ ਨਾਂ ਜੀ ਆਪਣਾ
ਹਾਂਜੀ ਹਾਂਜੀ ਬਾਈ ਜੀ ਜ਼ਰੂਰ ਜੀ ਜ਼ਰੂਰ। ਠੀਕ ਹੈ ਜੀ।
ਮੇਰਾ ਨਾਮ ਕੋਮਲਪ੍ਰੀਤ ਸਿੰਘ ਹੈ ਜੀ।
ਕੌਣ ਸਟੱਡੀ ਕਰਦੇ ਹੋ ਕੀ ਕਰਦੇ ਹੋ ਬਾਈ ਜੀ
ਨਹੀਂ ਸਟੱਡੀ ਕਰ ਹਟੇ ਜੀ।
ਕਰ ਕਰ ਹਟੇ ਜੀ ਸਾਰੇ ਨੌਜਵਾਨ ਹੀ ਆਏ ਰਲ ਮਿਲ ਕੇ ਜੀ ਬਾਈ ਜੀ
ਹਾਂਜੀ। ਹਾਂਜੀ ਇਹ ਸਾਰੇ ਹੀ ਜਾਣੇ ਕਿ ਜਿਵੇਂ ਸੇਵਾ ਕੋਈ ਵੀ ਹੁੰਦੀ ਹੈ ਜੀ, ਅਸੀਂ ਇਕੱਠੇ ਕਰਕੇ ਹੋ ਕੇ ਸਾਰੇ ਜਾਣੇ ਕਰ ਦਿੰਦੇ ਹਾਂ।
ਹੂੰ ਇਕੱਠੇ ਚਲੇ ਜਾਂਦੇ ਹੋ ਨਾ ਹਾਂ ਕੀ ਕੀ ਲੈ ਕੇ ਆਏ ਹੋ ਇੱਥੇ
ਹਾਂਜੀ। ਹਾਂਜੀ। ਅਸੀਂ ਜੀ ਜਿਵੇਂ ਵੀਰੇ ਉਹਨਾਂ ਨੇ ਦੱਸਿਆ ਜੀ ਅਸੀਂ ਦਾਲਾਂ ਦੂਲਾਂ ਜਿਵੇਂ ਮੈਡੀਸਨ ਹੋਈ ਅਤੇ ਹੋਰ ਆਟਾ ਹੋਇਆ ਜੀ ਇਹ ਸਾਰਾ ਕੁਛ ਇਕੱਠਾ ਕਰਕੇ ਲੈ ਕੇ ਆਏ ਹਾਂ ਜੀ।
ਹੂੰ। ਠੀਕ ਹੈ ਠੀਕ ਹੈ ਬਾਈ ਧੰਨਵਾਦ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਜੀ ਆਇਆਂ ਨੂੰ ਤੁਹਾਡਾ ਤੁਹਾਡੇ ਇਸ ਇਲਾਕੇ ਦਾ ਹਾਂ ਹਾਂ ਕੋਈ ਗੱਲ ਨਹੀਂ ਬਾਈ
ਧੰਨਵਾਦ ਜੀ ਤੁਹਾਡਾ ਵੀ ਬਹੁਤ ਜ਼ਿਆਦਾ ਜੀ, ਤੁਹਾਡੇ ਚੈਨਲ ਦਾ ਹੀ ਸਾਡੀ ਜਿਹੜੀ ਆਵਾਜ਼ ਆ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਆ ਜੀ।
ਬਸ ਅਪੀਲ ਇਹੀ ਵੱਧ ਤੋਂ ਵੱਧ ਕਰਨੀ ਹੈ ਜੀ, ਜਿਹੜਾ ਕਿ ਅੱਜ ਪਾਣੀ ਦੇ ਵਿੱਚ ਚੱਲ ਰਿਹਾ ਵਾ, ਇਹ ਤਾਂ ਚਲੋ ਪਰਮਾਤਮਾ ਦਾ ਭਾਣਾ ਜੋ ਆਪਾਂ ਸਰਕਾਰਾਂ ਦੀ ਆਪਾਂ ਨੂੰ ਸਾਨੂੰ ਪਤਾ ਰਲੀ ਮਿਲੀ ਭੁਗਤੀ ਆ ਸਾਰਾ ਕੁਝ ਹੀ।
ਹਾਂ ਸ- ਤੁਹਾਡਾ ਵੀ ਜੀ ਧੰਨਵਾਦ ਹਾਂ
ਸਾਰਿਆਂ ਨੂੰ ਪਤਾ, ਕੋਈ ਓਪਨਲੀ ਕਹਿ ਦਿੰਦਾ, ਕੋਈ ਕਲੋਜ਼ਲੀ ਕਹਿ ਦਿੰਦਾ। ਠੀਕ ਹੈ, ਚਲੋ ਜਿਹੜਾ ਇਹਨਾਂ ਦੇ ਚੀਜ਼ ਹੋਈ ਆ, ਅੱਜ ਤਾਂ ਆਪਾਂ ਨੂੰ ਰਾਸ਼ਨ ਬਹੁਤ ਮਿਲ ਰਿਹਾ, ਜਿਹੜਾ ਕਿ ਮਹੀਨੇ ਤੋਂ 2 ਮਹੀਨਿਆਂ ਬਾਅਦ ਲੋੜ ਪੈਣੀ ਇਹਨਾਂ ਨੂੰ ਸਟੈਂਡ ਕਰਨ ਵਾਸਤੇ, ਇਹਨਾਂ ਦੀ ਬਿਜਾਈ ਦਾ ਤੇ ਇਹਨਾਂ ਦੇ ਕਣਕ ਤੇ ਡੀਜ਼ਲ ਦਾ, ਉਹਨਾਂ ਦੀ ਬਹੁਤ ਲੋੜ ਪੈਣੀ ਆ, ਉਦੋਂ ਵੱਧ ਤੋਂ ਵੱਧ ਇੱਥੇ ਸਹੂਲਤ ਪਹੁੰਚਣੀ ਚਾਹੀਦੀ ਹੈ।
ਹੂੰ
ਆਪਾਂ ਆਪਣੇ ਪਿੰਡ ਤੋਂ ਪੰਦਰਾਂ ਵੀਹ ਟਰੈਕਟਰ ਲੈ ਕੇ ਆਵਾਂਗੇ ਜੀ ਮਾਲਕ ਸੁੱਖ ਰੱਖੇ।
ਧੰਨਵਾਦ ਧੰਨਵਾਦ ਠੀਕ ਹੈ ਜੀ ਬਿਲਕੁਲ ਜੀ ਬਿਲਕੁਲ ਜਿਹੜੇ ਅ, ਆਪ ਪਿੰਡ ਦਾ ਪਤਾ ਵੀਰ ਜੀ ਰੁਕਣੇ ਵਾਲਾ ਬਾਣਾ ਵਾਲੀ ਹਾਂ ਤੁਸੀਂ ਐਡਰੈਸ ਲੈ ਲਿਓ ਇੱਥੋਂ ਵੀਰਾਂ ਦੇ ਜਿਹੜੇ ਵੀ ਹੈਗੇ ਆ ਤੇ ਜ਼ਰੂਰ ਹਾਂ ਹਾਂ ਬੜੀ ਵੱਡੀ ਲੋੜ ਹੈ ਜੀ ਆਉਣ ਵਾਲੇ ਸਮੇਂ ਦੇ ਵਿੱਚ ਠੀਕ ਹੈ ਬਾਈ ਧੰਨਵਾਦ ਧੰਨਵਾਦ ਬਾਈ ਸਾਰਿਆਂ ਦਾ ਹਾਂ।
ਹਾਂਜੀ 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 ਇੱਥੇ ਹਾਂਜੀ ਹਾਂਜੀ ਆਪਾਂ ਆਪਣੇ ਪਿੰਡ ਤੋਂ ਪੰਦਰਾਂ ਵੀਹ ਟਰੈਕਟਰ ਲੈ ਕੇ ਆਵਾਂਗੇ ਜੀ। ਹਾਂਜੀ ਹਾਂਜੀ ਜ਼ਰੂਰ ਪਹੁੰਚਾਂਗੇ ਜੀ।